ਜੈ ਮਾਂ ਸ਼ੇਰਾਂ ਵਾਲੀ, ਮਿਹਰਾਂ ਵਾਲੀ। ਅਸੀਂ ਪਹੁੰਚੇ ਹਾਂ ਧੂਰੀ ਵਿਖੇ, ਜਿੱਥੇ ਮਾਤਾ ਸ਼ੀਤਲਾ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸਾਕਸ਼ਾਤ ਮਾਤਾ ਸੀਤਾ ਜੀ ਦੇ ਦਰਸ਼ਨ ਕਰੋ। ਤੁਹਾਨੂੰ ਸਾਰੀ ਜਾਣਕਾਰੀ ਵੀ ਦੱਸਾਂਗੇ ਵੀ ਇਹ ਮੰਦਿਰ ਕਿਹੜੇ ਸੰਨ ਦੇ ਵਿੱਚ ਬਣਿਆ, ਇਸ ਮੰਦਿਰ ਦਾ ਕੀ ਇਤਿਹਾਸ ਹੈ, ਸਾਰੀ ਤੁਹਾਡੀ ਗੱਲ ਕਰਵਾਵਾਂਗੇ ਮੰਦਿਰ ਦੇ ਪੁਜਾਰੀ ਜੀ ਨਾਲ, ਜੋ ਦੱਸਣਗੇ ਵੀ ਧੂਰੀ ਵਿਖੇ ਇਹ ਮੰਦਿਰ ਕਿਸ ਤਰ੍ਹਾਂ ਨਿਰਮਾਣ ਕੀਤਾ ਗਿਆ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਸਾਰੀ ਤੁਹਾਡੀ ਗੱਲ ਕਰਵਾਵਾਂਗੇ। ਪੰਡਤ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਹਾਂਜੀ, ਸਾਨੂੰ ਸ਼ੀਤਲਾ ਮਾਤਾ ਮੰਦਿਰ ਧੂਰੀ ਵਿਖੇ ਇਹ ਮੰਦਿਰ ਦਾ ਕਦੋਂ ਨਿਰਮਾਣ ਹੋਇਆ?
माता मनसा देवी का मंदिर है ये, उन्नीस सौ छियानवे स्थापित किया गया। लाला मंगल सेन ने इनको स्थापित किया, मंदिर की स्थापना करवाई। तो वो बहुत ही धार्मिक विचार के थे, जो कि वो हमेशा चंडीगढ़ जाते थे चालों के अंदर। एक बार किसी कारणवश जाने जाने की दिक्कत हो गई, तो उनको मैया से अरदास की, विनती की माता से कि कैसे चंडीगढ़ जाऊं। उनको उनके पास जाने के लिए किराया ही नहीं था। जब वो अरदास की मैया के द्वारा, उनको पैसे पचास रुपये जैसे मर्जी करके वहाँ चले गए। माता से विनती की, माता आज तेरे दर्शन हुए हैं। मैया को उनको आवाज़ आई, कहते अब तेरे आने की ਲੋੜ नहीं, अब तेरे साथ ही चलती हूँ। तो उनके माता के आशीर्वाद से ये माता की स्थापना हुई। लाला मंगल सेन के द्वारा स्थापित कराया गया। यहाँ से दूर दूर से श्रद्धालु आते हैं। एतवार को यहाँ मेला लगता है हर संडे को, और सभी भक्त अपनी मन की इच्छा पूरी करते हैं।
पंडित जी, कब निर्माण हुआ मंदिर का?
सन उन्नीस सौ छियानवे।
ਹਾਂਜੀ, ਇਹ ਕਹੋ।
छियानवे।
ਇਹ ਬੇਟੇ ਨੂੰ। ਹਾਂਜੀ, ਤੁਹਾਡੀ ਹੁਣ ਅਸੀਂ ਗੱਲ ਕਰਵਾਵਾਂਗੇ ਜੋ ਮਾਤਾ ਦੇ ਪੂਰੇ ਸ਼ਰਧਾਲੂ ਸਨ, ਲਾਲਾ ਮੰਗਤ ਰਾਮ ਜੀ, ਉਹਨਾਂ ਦੇ ਸੁਪੁੱਤਰ। ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ।
ਹੈ ਜੀ?
ਚਰਨਜੀਤ।
ਚਰਨਜੀਤ ਨਾਲ ਜੀ ਨਾਲ ਗੱਲ ਕਰਵਾਵਾਂਗੇ, ਬਾਕੀ ਤੁਹਾਨੂੰ ਸਾਰੀ ਉਹ ਜਾਣਕਾਰੀ ਦੇਣਗੇ। ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਚਰਨਜੀਤ ਜੀ ਜਾਣਕਾਰੀ ਦਿਓ ਇਸ ਮੰਦਿਰ ਬਾਰੇ।
ਜਾਣਕਾਰੀ ਸਾਨੂੰ ਤਾਂ ਮਾਤਾ ਦਾ ਸਾਡੇ ਫਾਦਰ ਸਾਹਿਬ ਨੂੰ ਹੁਕਮ ਲੱਗਿਆ ਸੀਗਾ ਸੁਪਨੇ ਦੇ ਵਿੱਚ ਵੀ ਮੇਰਾ ਮੰਦਿਰ ਬਣਾਓ।
ਸਾਡੇ 'ਚ ਕਿੱਥੇ ਦਮ ਸੀ ਮੰਦਿਰ ਬਣਾਉਣ ਦਾ? ਕਿਉਂ ਹੋ ਗਈ ਹੋ ਗਈ, ਮੰਦਿਰ ਬਣਾਤਾ, ਮੂਰਤੀ ਬੰਨੀ ਤੇ ਆਏ, ਮੂਰਤੀ ਲਿਆਂਦੀ ਨਹੀਂ।
ਠੀਕ ਹੈ ਜੀ।
ਅੱਜ ਲਿਆਉਂਦੇ ਹਾਂ, ਸਵੇਰੇ ਲਿਆਉਂਦੇ ਹਾਂ, ਦਿੱਕਤ ਆਉਂਦੀ ਰਹੀ।
ਠੀਕ ਹੈ।
ਫਿਰ ਮਾਤਾ ਆਈ, ਫਿਰ ਮੂਰਤੀ ਲਿਆਂਦੀ, ਘਰੇ ਰੱਖਤੀ ਵੀ ਸਥਾਪਨਾ ਕਰਾਵਾਂਗੇ ਪਟਾ ਪੰਡਤਾਂ ਨੂੰ ਬਿਠਾ ਕੇ। ਮਾਤਾ ਨੇ ਫੇਰ ਕਿਹਾ ਵੀ ਮੇਰੀ ਸਥਾਪਨਾ ਕਰਾਉਣ ਦੀ ਲੋੜ ਨਹੀਂ, ਮੇਰੀ ਸਥਾਪਨਾ ਹੋਈ ਹੋਈ ਹੈ, ਮੈਨੂੰ ਮੇਰੇ ਸਥਾਨ ਤੇ ਰੱਖ।
ਠੀਕ ਹੈ ਜੀ। ਠੀਕ ਹੈ।
ਇੱਥੇ ਲਿਆ ਕੇ ਸਥਾਨ ਤੇ ਰੱਖਦੀ, ਤੜਕੇ ਨੂੰ ਜੋਤ ਜਗਦੀ ਮਿਲੀ ਸਾਨੂੰ।
ਠੀਕ ਹੈ ਜੀ।
ਇਹਦੀ ਆਹ ਕਹਾਣੀ ਹੈ, ਜੋਤ ਦੇ ਵਿੱਚ ਘੀ ਪਾਓ, ਇੱਥੇ ਮਹਾਤਮਾ ਇਹ ਹੈ, ਜਿਹੜੀ ਇੱਛਾ ਪੂਰੀ ਕਰਨੀ ਹੈ, ਜੋਤ 'ਚ ਘੀ ਪਾਓ, ਬਾਹਰੇ ਖੰਮਣੀ ਬੰਨੋ, ਉਹ ਜੋਤ ਜਗਦੀ ਹੈ ਮਾਤਾ ਦੀ, ਉਹਦੇ ਵਿੱਚ ਘੀ ਦੀ ਮਹਾਤਮਾ ਹੈ।
ਹੂੰ ਠੀਕ ਹੈ ਜੀ।
ਇਹ ਹੈ ਇੱਥੇ ਦੀ ਕੁਲਮਾ।
ਤੁਸੀਂ ਵੀ ਇੱਥੇ ਪੂਰੀ ਡਿਊਟੀ ਦਿੰਦੇ ਹੋ ਜੀ?
ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਇੱਥੇ ਡਿਊਟੀ ਦਿੰਦਾ।
ਠੀਕ ਹੈ। ਇਹਦੇ ਨਾਲ ਵੀ ਹੁਣ ਮੰਦਿਰ ਦੇ ਸੀਤਾ ਮਾਤਾ ਮਾਤਾ ਦੇ ਮੰਦਿਰ ਦੇ ਨਾਲ ਬਹੁਤ ਸੋਹਣਾ, ਹਾਂਜੀ, ਬਣ ਚੁੱਕਿਆ ਹੈ। ਇਹ ਵੀ ਇਹਦਾ ਹਿੱਸਾ ਹੀ ਹੈ ਜੀ, ਆ ਜਿਹੜੇ ਨਾਲ ਮੰਦਿਰ ਬਣੇ ਨੇ ਹੋਰ।
ਕਿਹੜਾ ਕਿਹੜਾ? ਇਹ ਸਾਰਾ ਮੰਦਿਰ ਇੱਕ ਨਾਂ ਤੇ ਹੀ ਹੈ।
ਅੱਛਾ, ਇੱਕ ਨਾਂ ਦੀ ਹੈ ਮਾਤਾ ਮਨਸਾ।
ਇਹ ਮਾਤਾ, ਇਹ ਸਾਡੀ ਮਾਤਾ ਜੀ ਦੇ ਨਾਂ ਤੇ ਸੀ, ਇੱਕ ਕਿੱਲਾ ਜ਼ਮੀਨ ਸੀਗੀ ਪੰਜ ਵਿੱਘੇ, ਉਹ ਕਹਿੰਦੀ ਮੈਂ ਵੇਚਣੀ ਨਹੀਂ ਹੈਗੀ, ਇਹਦੇ ਹੀ ਮੰਦਿਰ ਹੀ ਬਣਾ ਦਿਓ, ਇਹਦੇ ਹੀ ਮੰਦਿਰ ਹੀ ਬਣਾ ਦਿਓ।
ਅੱਛਾ ਜੀ। ਠੀਕ ਹੈ, ਇਹਦੇ ਵੀ ਮੰਦਿਰ ਹੀ ਬਣਾਤੇ। ਠੀਕ ਹੈ।
ਉੱਥੇ ਨੈਣਾ ਦੇਵੀ ਦਾ ਮੰਦਿਰ ਹੈ, ਕਾਲੀ ਦੇਵੀ ਜੀ ਦਾ ਮੰਦਿਰ ਹੈ, ਸਰਨਾ ਸਰ ਦਾ ਹੈ, ਖਾਟੂ ਸ਼ਾਮ ਜੀ ਦਾ ਹੈ, ਮਹਿੰਦੀਪੁਰ ਜੀ ਦਾ ਹੈ, ਤਿਰਪਤੀ ਬਾਬਾ ਜੀ ਦਾ ਹੈ, ਸ਼ਿਵਜੀ ਮਹਾਰਾਜ ਜੀ ਦਾ ਹੈ, ਬਾਕੀ ਰਾਮਚੰਦਰ ਜੀ ਦਾ, ਹਨੂਮਾਨ ਜੀ ਦੇ ਨੇ, ਵੈਸ਼ਨੋ ਮਾਤਾ ਦੀ ਗੁਫਾ ਬਣੀ ਹੋਈ ਹੈ, ਹੋਰ ਵੀ ਮੰਦਿਰ ਕਈ ਬਣੇ ਹੋਏ ਨੇ।
ਠੀਕ ਹੈ ਜੀ। ਤੁਹਾਨੂੰ ਅਸੀਂ ਹੁਣ ਉਸ ਜੋਤ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਤੁਹਾਨੂੰ ਮਾਤਾ ਜੀ ਦੀ ਪਾਵਨ ਅਤੇ ਪਵਿੱਤਰ ਜੋਤ ਦੇ ਦਰਸ਼ਨ ਕਰਾ ਰਹੇ ਹਾਂ, ਜੋ ਆਪਣੇ ਆਪ ਪ੍ਰਚੰਡ ਹੋਈ ਹੈ। ਬਹੁਤ ਸ਼ਕਤੀ ਹੈ। ਵੱਡੀ ਗਿਣਤੀ ਵਿੱਚ ਸ਼ਰਧਾਲੂ ਮਾਤਾ ਮਨਸਾ ਦੇਵੀ ਮੰਦਿਰ ਧੂਰੀ ਵਿਖੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ। ਤੁਹਾਨੂੰ ਵੀ ਦਰਸ਼ਨ ਕਰਵਾ ਰਹੇ ਹਾਂ ਮਾਤਾ ਮਨਸਾ ਦੇਵੀ ਮੰਦਿਰ ਧੂਰੀ ਦੇ। ਸਾਡੇ ਨਾਲ ਇੱਥੋਂ ਦੇ ਪੁਜਾਰੀ ਜੀ ਨੇ ਗੱਲ ਕੀਤੀ। ਇੱਥੋਂ ਦੇ ਜੋ ਮਾਤਾ ਜੀ ਨੂੰ ਚਰਨਜੀਤ ਦੇ ਪਿਤਾ ਜੀ ਮੰਨਦੇ ਸਨ, ਅੱਜ ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਨੇ ਵੀ ਸਾਨੂੰ ਸਾਰੀ ਜਾਣਕਾਰੀ ਦਿੱਤੀ। ਤੁਹਾਨੂੰ ਹੋਰ ਵੀ ਅੱਗੇ ਜਾਣਕਾਰੀ ਦਿੰਦੇ ਰਹਾਂਗੇ, ਦੂਸਰੇ ਮੰਦਿਰਾਂ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਾਂਗੇ। ਦਰਸ਼ਨ ਕਰੋ, ਇੱਕ ਵਾਰ ਜ਼ਰੂਰ ਆ ਕੇ ਦੇਖੋ ਮਾਤਾ ਮਨਸਾ ਦੇਵੀ ਦੇ ਮੰਦਿਰ ਵਿਖੇ, ਸਾਰੀਆਂ ਤੁਹਾਡੀਆਂ ਮਨੋਕਾਮਨਾ ਪੂਰਨ ਹੋ ਜਾਣਗੀਆਂ। ਜੈ ਮਾਤਾ ਦੀ।